ਆ ਪਹਿਲਾਂ ਵੀ ਮਚਾਈਆਂ ਪਈਆਂ ਗਈਆਂ ਮਿਰਚਾਂ ਦਾ। ਇਹ ਵੀ ਇਹ ਵੀ ਤੇਰੇ ਹੀ ਕੰਮ ਆਗੇ।
ਦੇਖ।
ਚੜ ਕੇ ਗਿਆ ਨੱਕ ਨੂੰ।
ਬੰਦ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ ਪਏ ਜੀ ਤਿਆਰ ਹੋ ਕੇ ਕੰਮ ਤੇ। ਨਾ ਅੱਜ ਜਿੰਮ ਜਾਇਆ ਗਿਆ ਤੇ ਨਾ ਅੱਜ ਗੱਡੀ ਸਿੱਖਣ ਜਾਇਆ ਗਿਆ, ਤੇ ਕੰਮ ਤੇ ਤਾਂ ਜਾਣਾ ਹੀ ਜਾਣਾ ਫਿਰ। ਅੱਜ ਹੈਗਾ ਸ਼ਨੀਵਾਰ, ਰਸ਼ ਵੀ ਪੂਰਾ ਹੋਊਗਾ। ਚੰਗਾ ਮਾਤਾ।
ਮੁੰਨਾ ਕਹਿੰਦਾ ਕਿ ਗੱਡੀ ਕੱਲ ਨਹੀਂ ਆਇਆ।
ਮੁੰਨਾ ਕਹਿੰਦਾ ਸੀ ਕੱਲ ਮੈਂ ਕਿਉਂ ਨਹੀਂ ਗਿਆ?
ਹਾਂ। ਕੱਲ ਤਾਂ ਪਏ ਰਹੇ ਤੁਸੀਂ ਟਾਈਮ ਤੇ।
ਹਾਂ, ਕੱਲ ਫਿਲਮ ਦੇਖਣ ਗਏ ਸੀਗੇ ਨਾ, ਉਹ ਰਾਤ ਲੇਟ ਹੋ ਗਏ ਸੀ ਤਾਂ ਨਹੀਂ ਗਿਆ। ਘਰਾਂ 'ਚ ਬਾਈ ਬੁੜੀਆਂ ਤਾਂ ਸੁਣੀਆਂ ਸੀਗੀਆਂ ਟੂਣੇ ਕਰਦੀਆਂ, ਤੇ ਅੱਜ Outlet 'ਚ ਵੀ ਦੇਖ ਲਓ ਟੂਣੇ ਹੁੰਦੇ ਹੈਗੇ। ਚੱਲ ਬਾਬਾ ਦਿਖਾ ਟੂਣਾ, ਮੇਰੇ ਕਣੀ ਨਾ ਆ ਜੇ ਕਿਤੇ। ਇਹ ਤਾਂ ਸਟੋਰ ਵਾਲੇ ਆ, ਚੱਲ ਸੇਲ ਨਹੀਂ ਹੁੰਦੀ। ਹੂੰ
ਹੂੰ।
ਦੇਖ ਲਓ ਬਾਈ, ਕਹਿੰਦੇ ਘਰੇ ਬੁੜੀਆਂ ਵਹਿਮ ਕਰਦੀਆਂ ਹੈਗੀਆਂ ਹੈਂ। ਇਹ ਸਾਰੇ ਪਾਸੇ ਹੀ ਹੈ ਵਹਿਮ।
ਸਖਤੀ ਇੰਨੀ ਆ, ਦੇਖ ਲਾਈਟਰ ਵੀ ਨਹੀਂ ਚੱਲਦਾ।
ਚੱਲੂਗਾ ਚੱਲੂਗਾ, ਟੂਣਾ ਭਾਰੀ ਆ ਨਾ। ਲਾਲ ਮਿਰਚਾਂ ਮਚਾਤੀਆਂ ਮੁੰਡੇ ਨੇ। ਕਹਦੇ ਬਾਬਾ ਸਵਾਹਾ, ਸੇਲ ਹੋ ਜੇ ਅੱਜ।
ਸਵਾਹ।
ਹੁਣ ਆਉਣਗੇ ਕਸਟਮਰ, ਦੇਖੀ ਜਾਈ। Outlet 'ਚ ਟੂਣੇ ਕਰਨੇ ਵੀ ਸਿਖਾਉਂਦੇ ਆ ਬਾਈ। ਇਹ ਕੋਈ ਮਜ਼ਾਕ ਨਹੀਂ ਬਾਈ, ਸੱਚੀ ਸੱਚੀ ਮੁੱਚੀ ਟੂਣਾ ਕਰਿਆ ਇਹ। ਬੁੜੀਆਂ ਚੁੱਲ੍ਹੇ 'ਚ ਮਿਰਚਾਂ ਸਿੱਟਦੀਆਂ ਹੁੰਦੀਆਂ ਨਾ, ਚੁੱਲ੍ਹੇ 'ਚ ਸਿੱਟਦੀਆਂ ਹੁੰਦੀਆਂ ਨਾ ਮਿਰਚਾਂ।
ਹੂੰ। ਚੁੱਲ੍ਹੇ 'ਚ ਫਿਰਦੀਆਂ।
ਹਾਂ,
ਹੁਣ ਕਸਟਮਰ ਦੇਖੀ ਤੂੰ ਕਿਵੇਂ ਆਊ, ਐ ਆਊ ਕਸਟਮਰ ਐ।
ਸ਼ਨੀਵਾਰ ਹੋ ਕੇ ਯਾਰ ਅੱਜ ਕਸਟਮਰ ਨਹੀਂ ਆਉਂਦਾ, ਫੇਰ ਤਾਂ ਪੱਕਾ ਹੀ ਟੂਣਾ ਬਾਬਾ ਕਿਸੇ ਨੇ ਕੀਤਾ ਹੋਊ।
ਹੋਰ। ਨਜ਼ਰ ਲਾਤੀ ਯਾਰ ਸਟੋਰ ਨੂੰ, ਨਜ਼ਰ ਲੱਗ ਗਈ।
ਹਾਂ,
ਉਹ ਦੇਖ ਕਿਉਂ ਕਾਗਜ਼ ਮੱਚ ਗਿਆ, ਅੱਗ ਦੇਖ ਹਜੇ ਵੀ ਚੱਲੀ ਜਾਂਦੀ।
ਕਿੰਨੇ ਕਿੰਨੇ ਕਿੰਨੀਆਂ ਮਿਰਚਾਂ ਮਚਾਈਆਂ ਇਹ?
ਸੱਤ।
ਸੱਤ। ਚੱਕ ਬਾਬਾ, ਟੂਣਾ ਤੇਰਾ ਸਫਲ ਹੋ ਗਿਆ।
ਉਹ ਦੇਖ ਕਾਗਜ਼ ਮੱਚ ਗਿਆ, ਦੇਖ ਮਿਰਚਾਂ ਨੂੰ ਅੱਗ ਲੱਗੀ ਪਈ।
ਮਿਰਚਾਂ ਮੱਚੀ ਜਾਂਦੀਆਂ ਹਜੇ। ਤੈਨੂੰ ਐ ਨਹੀਂ ਲੱਗਿਆ ਮੈਂ ਟੂਣਾ ਕਰਨੇ ਆ ਨਾ ਯਾਰ, ਇਹ ਕੀ ਮੈਥੋਂ ਕੀ ਕਰਾਈ ਜਾਂਦੇ ਆ?
ਕਰਨਾ ਪਊਗਾ ਯਾਰ ਸਾਨੂੰ ਦਾ ਕਿ ਨਹੀਂ।
ਆ ਪਹਿਲਾਂ ਵੀ ਮਚਾਈਆਂ ਪਈਆਂ ਗਈਆਂ ਮਿਰਚਾਂ ਦਾ, ਇਹ ਵੀ ਇਹ ਵੀ ਤੇਰੇ ਹੀ ਕੰਮ ਆਗੇ। ਚੜ ਗਈ ਨੱਕ ਨੂੰ।
ਬੰਦ।
ਆਏ ਓਏ, ਆ ਪਹਿਲਾਂ ਵੀ ਤੂੰ ਹੀ ਮਚਾ ਕੇ ਗਿਆ ਹਨਾ?
ਹਾਂ।
ਇੱਕ ਦੋ ਤਿੰਨ ਚਾਰ ਸੱਤ, ਇਹ ਛੇ ਆ ਯਾਰ।
ਨਾ ਨਾ, ਮੱਚ ਛੇ ਮੱਚ ਗਈ ਹੋਊ ਇੱਕ।
ਇੱਕ ਮੱਚ ਗਈ ਹੋਊ।
ਹਾਂ।
ਇਹ ਸਾਰੀਆਂ ਪੌੜੀਆਂ ਤੇ ਤੂੰ ਕਰਕੇ ਜਾਣਾ ਰੋਜ਼। ਆਹ ਪੁੱਤਾਂ ਹੀ ਕੰਮ ਕਰਦਾ ਰਹਿ ਸਿਆਣਾ ਬਣ ਕੇ। ਚੱਲ ਚੱਲ ਚੱਲ, ਐ ਕੰਮ ਕਰਿਆ ਕਰ, ਐ ਕੰਮ ਸ਼ੇਰ ਬਣ ਕੇ। ਚੱਲ ਚੱਲ, ਖਿੱਚ ਖਿੱਚ। ਕੀ ਹਾਲ ਆ ਮੁੰਡਿਆ? ਕਿੰਨਾ ਕੁ ਜ਼ੋਰ ਲੱਗ ਗਿਆ?
ਹਾਲ ਤਾਂ ਮਾੜੀ ਆ ਹੁਣ, ਪੁੱਛ ਹੀ ਨਾ ਬਸ।
ਹੈਂ, ਕੀ ਹੋ ਗਿਆ?
ਲੱਤਾਂ ਜਿਹੀਆਂ ਮੈਂ ਜਵਾਬ ਦੇਈ ਬੈਠੀਆਂ।
ਕਿਉਂ ਝੋਨਾ ਲਾ ਕੇ ਆਇਆ?
ਹੋਰ ਝੋਨੇ ਨਾਲੋਂ ਮਾੜਾ ਹਾਲ ਆ।
ਵਿਹਲੇ ਹੀ ਆ, ਏਸੀ ਲੱਗੇ ਆਗੇ ਤਿੰਨ ਚਾਰ ਆਰਾਮ ਨਾਲ,
ਉਹ ਦੇਖ ਲਾ, ਉਹ ਦੇਖ ਲੈ, ਏਸੀ ਵਾਲਿਆਂ ਦੇ ਹਾਲ ਦੇਖ ਲਾ,
ਵਧੀਆ ਆਰਾਮ ਨਾਲ ਬੈਠੇ ਰਹਿੰਦੇ ਹੋ ਪਰ ਚੜੇ ਸੈਟਿੰਗਾਂ ਤੇ।
ਹਾਲ ਦੇਖ ਲਾ ਤੂੰ ਏਸੀ ਵਾਲਿਆਂ ਦਾ। ਸੈਟੀਆਂ ਤੇ ਤੜਕੇ ਦੀ ਰੋਟੀ ਨਹੀਂ ਖਾਧੀ ਹੋਈ ਮੈਂ।
ਕਿਉਂ?
ਕਿਉਂ ਕੀ ਕਸਟਮਰ ਹੀ ਇੰਨਾ
ਨਾ ਯਾਰ, ਅੱਜ ਤਾਂ ਰਸਤੇ ਹੀ ਵਧੀਆ, ਤਾਂ ਹੀ ਤਾਂ ਮੈਂ ਟਾਈਮ ਨਾਲ ਵਿਹਲਾ ਹੋ ਗਿਆ।
ਕੀ ਸਾਲਾ ਗਾਲ ਨਾ ਸੁਣੇ ਮੈਥੋਂ।
ਹੋ ਗਏ ਜੀ ਵਿਹਲੇ। ਮੈਂ ਕਿਹਾ ਚੱਲ ਪੰਜ ਮਿੰਟ ਹਰਪਾਲ ਨੂੰ ਮਿਲਿਆ ਗਿਆ। ਅੱਜ ਬਾਈ ਕਸਟਮਰ ਬਹੁਤ ਸੀ, ਸਾਢੇ ਨੌ ਹੋਣ ਵਾਲੇ ਆ ਤੇ ਮੈਂ ਲਵੀ ਨੂੰ ਉਡੀਕੀ ਜਾਂਦਾ ਗਾ ਤੇ ਹਰਪਾਲ ਤਾਂ ਹੋ ਗਿਆ ਇਧਰ ਐਚ। ਓਏ
ਨਾ ਬਾਈ ਛੇੜਨਾ ਯਾਰ, ਗਾਲ ਕੱਢ ਲਾ ਮੈਂ ਮੇਰੇ ਹਿਸਾਬ ਨਾਲ ਛੇੜਨਾ ਬਸ ਬੜਾ ਨਾ
ਛੇੜਨਾ ਹੈ ਮੂੰਹ ਨਾ ਜੋ ਕੋਈ ਮਰਜ਼ੀ ਕਹੀ ਜਾ, ਪੰਗਾ ਨਾ ਲੈ,
ਹੱਥ ਬਲਸੀ ਨਹੀਂ ਕਰਨੀ।
ਵੈਸ ਨਹੀਂ ਕੋਈ ਕਰਨੀ। ਆ ਗਏ ਜੀ ਘਰ ਕੋਲੇ ਤੇ ਦਿਨ ਇਹੋ ਜਿਹਾ ਪਿਆ, ਬਲੌਗ ਵੀ ਪਿੱਦਾ ਜਿਹਾ ਬਣਦਾ ਬਾਈ ਸਾਰੇ ਦਿਨ ਚ। ਕੀ ਕਰਕੇ ਸਟੋਰ ਤੇ ਟਾਈਮ ਹੀ ਨਹੀਂ ਲੱਗਦਾਗਾ ਤੇ ਗੋਲਾ ਮੇਰੇ ਤੇ ਹਰਪਾਲ ਦੇ ਵੀ ਪੂਰਾ ਬਣਿਆ ਪਿਆ ਬਲੌਗ ਬਣਾਉਣ ਦਾ ਵੀ ਕਿਸੇ ਪਾਸੇ ਜਾਈਏ, ਬਸ ਟਾਈਮ ਥੋੜਾ ਹੀ ਆ। ਮੈਂ ਤੇ ਹਰਪਾਲ ਜਾਵਾਂਗੇ ਕਿਸੇ ਪਾਸੇ ਟਰੈਵਲਿੰਗ ਤੇ ਘੁੰਮਣ ਫਿਰਨ ਤੇ ਉਧਰ ਬਲੌਗ ਵੀ ਬਣਾਵਾਂਗੇ ਵਧੀਆ ਵਧੀਆ। ਬਸ ਥੋੜੀ ਮਾਇਆ ਇਕੱਠੀ ਕਰ ਲਗੇ ਸਟੋਰ ਤੇ। ਅਜੇ ਪਹਿਲਾਂ ਮਨਾਲੀ ਜਾ ਕੇ ਆਏ ਸੀਗੇ ਤਾਂ ਉਦੋਂ ਸਾਰੀਆਂ ਜੇਬਾਂ ਖਾਲੀ ਹੋ ਗਈਆਂ। ਠੀਕ ਆ ਜੀ, ਗੁੱਡ ਨਾਈਟ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।